Punjabi ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ CT LIVE CHANNEL ਅੱਜ ਤੁਹਾਨੂੰ ਲੈ ਕੇ ਪਹੁੰਚਿਆ ਹਲਕਾ ਦਾਖਾ ਦੇ ਵਿੱਚ, ਜਿੱਥੇ congress ਦੇ ਉਮੀਦਵਾਰ raja waring ਦੇ ਲਈ ਜੋਰਾਂ ਸ਼ੋਰਾਂ ਦੇ ਉੱਤੇ ਪ੍ਰਚਾਰ ਚੱਲ ਰਿਹਾ ਹੈ ਔਰ ਪ੍ਰਚਾਰ ਦੇ ਵਿੱਚ ਸਭ ਤੋਂ ਜ਼ਿਆਦਾ ਮੁੱਖ ਭੂਮਿਕਾ ਨਿਭਾ ਰਹੇ ਨੇ ਕੈਪਟਨ ਸੰਦੀਪ ਸੰਧੂ। ਆਓ ਆਪਾਂ ਗੱਲਬਾਤ ਕਰਦੇ ਹਾਂ ਕੈਪਟਨ ਸੰਦੀਪ ਸੰਧੂ ਦੇ ਨਾਲ ਉਮੀਦਵਾਰ congress ਦੇ raja waring ਦੇ ਸਬੰਧ ਦੇ ਵਿੱਚ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੈਪਟਨ ਸੰਦੀਪ ਸੰਧੂ ਜੀ, ਇਹ ਜਾਣਕਾਰੀ ਦਿਓ, ਆਪਾਂ ਹਲਕਾ ਦਾਖਾ ਦੀ ਪਹਿਲਾਂ ਗੱਲ ਕਰਦੇ ਹਾਂ। ਹਲਕਾ ਦਾਖਾ ਦੇ ਪਿੰਡਾਂ ਦੇ ਵਿੱਚ ਤੁਹਾਡਾ ਜਿਹੜਾ ਚੋਣ ਪ੍ਰਚਾਰ ਹੈ ਨਾ, ਬਹੁਤ ਜ਼ਿਆਦਾ ਤੇਜ਼ ਹੈ, ਲਓ ਵੀ ਪੂਰੀ ਤਰ੍ਹਾਂ ਗਰਮ ਹੈ। ਇਸ ਵਕਤ ਤਿੰਨੋਂ ਪਾਰਟੀਆਂ ਦੀ ਗੱਲ ਕਰੀਏ, congress, ਅਕਾਲੀ ਔਰ ਆਮ ਆਦਮੀ ਪਾਰਟੀ, ਤਾਂ ਕੈਪਟਨ ਸੰਦੀਪ ਸੰਧੂ ਦੇ ਜਿਹੜੇ ਸਪੋਰਟਰ ਨੇ ਉਹ ਦਿਨ ਰਾਤ ਇੱਕ ਕਰੀ ਰਹੇ ਨੇ, ਪਰ ਤੁਹਾਨੂੰ ਕੀ ਰਿਜ਼ਲਟ ਲੱਗ ਰਿਹਾ ਹੈ?
ਦੇਖੋ, ਮੈਂ ਦੱਸਣਾ ਚਾਹੁੰਦਾ ਕਿ ਜਦੋਂ ਦੇ ਸਾਡੀ congress ਪਾਰਟੀ ਦੇ ਜਿਹੜੇ ਪ੍ਰਧਾਨ ਜੀ ਹੈ ਮੱਲਿਕਾਰਜੁਨ ਖੜਗੇ ਸਾਹਿਬ, ਉਹਨਾਂ ਨੇ ਜਦੋਂ ਇਹ ਫੈਸਲਾ ਲਿੱਤਾ ਕਿ ਲੁਧਿਆਣੇ ਦੀ ਜਿਹੜੀ ਇਹ ਚੋਣ ਹੈਗੀ ਹੈ, ਇੱਥੋਂ ਉੱਥੋਂ ਦੇ ਜਿਹੜੇ ਮੌਜੂਦਾ ਐਮਪੀ ਸੀਗੇ ਜੋ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਚਲੇ ਗਏ, ਉਹਨਾਂ ਦੇ ਖਿਲਾਫ ਜਿਹੜੇ ਚੋਣ ਲੜਨਗੇ ਉਹ ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ raja waring ਉਹ ਚੋਣ ਲੜਨਗੇ। raja waring ਦਾ ਜਿਹੜਾ ਪਿਛੋਕੜ ਹੈਗਾ, ਇੱਕ ਸ਼ੁਰੂਆਤੀ ਜਿਹੜਾ ਸਿਆਸਤ ਦਾ ਜਿਹੜਾ ਉਹਨਾਂ ਨੇ ਸ਼ੁਰੂਆਤ ਜਿਹੜੀ ਕੀਤੀ ਹੈਗੀ ਆ, ਬੜੀ ਆਪਦੀ ਹਿੰਮਤ ਦੇ ਸਦਕਾ ਅੱਜ ਉਸ ਉਸ ਸ਼ੁਰੂਆਤ ਤੋਂ ਇੱਥੇ ਪਹੁੰਚੇ ਹੈਗੇ ਆ। ਦਰੀਆਂ ਵਿਛਾਉਣ ਦਾ ਕੰਮ, ਪੋਸਟਰ ਲਾਉਣ ਦਾ ਕੰਮ, ਕੁਰਸੀਆਂ ਰੱਖਣ ਦਾ ਕੰਮ, ਉਹਨਾਂ ਨੇ ਇਹ ਚੀਜ਼ਾਂ ਸਾਰੀਆਂ ਆਪਦੇ ਹੱਥੀਂ ਕੀਤੀਆਂ। ਇਸ ਕਰਕੇ ਹੀ ਅੱਜ ਪੰਤਾਲੀ ਛਿਆਲੀ ਸਾਲ ਦੀ ਉਮਰ ਦੇ ਵਿੱਚ ਉਹ ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਚੁਣੇ ਗਏ। ਲਾ ਪਿਛਲੇ ਜਿਹੜੇ ਢਾਈ ਸਾਲ ਆ ਉਹਦੇ ਵਿੱਚ ਪਾਰਟੀ ਲਈ ਸਖਤ ਮਿਹਨਤ ਕੀਤੀ, ਵਰਕਰਾਂ ਨੂੰ ਲਾਮਬੰਦ ਕੀਤਾ। ਜਿਹੜੇ ਹੌਸਲੇ ਪਸਤ ਹੋ ਗਏ ਸੀ ਦੋ ਹਜ਼ਾਰ ਬਾਈ 'ਚ, ਉਹ ਹੌਸਲੇ ਪਾਰਟੀ ਦੇ ਵਰਕਰਾਂ ਨੇ ਬੁਲੰਦ ਕੀਤੇ। ਸੋ ਉਹਨਾਂ ਦੇ ਆਉਣ ਦੇ ਨਾਲ ਕੁਦਰਤੀ ਗੱਲ ਹੈ, ਜਿਹੜੇ ਨਾ ਕਿ ਕੇਵਲ ਦਾਖਾ ਹਲਕਾ ਦੇ ਵਰਕਰ ਪਰ ਪੂਰੇ ਲੁਧਿਆਣਾ ਲੋਕ ਸਭਾ ਦੇ congress ਦੇ ਵਰਕਰ ਔਰ ਆਮ ਜਨਤਾ ਵੀ ਇੱਕ ਉਤਸ਼ਾਹਿਤ ਇੱਕ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ ਸੋਚ ਦੇ ਵਿੱਚ, ਪੱਬਾਂ ਦੇ ਵਿੱਚ, ਔਰ ਵਰਕਰ ਕੋਸ਼ਿਸ਼ ਕਰ ਰਿਹਾ ਹੈ ਆਪਦੇ ਲੈਵਲ ਤੇ ਆਪ ਹੀ ਹਿੰਮਤ ਕਰ ਰਿਹਾ ਹੈ ਕਿ ਇਸ ਵਾਰ ਮੈਂ raja waring ਬਣ ਕੇ ਇਲੈਕਸ਼ਨ ਲੜਨੀ ਹੈ।
ਤੁਸੀਂ ਜਿੱਥੇ ਇਹ ਗੱਲ ਕੀਤੀ ਹੈ ਕਿ ਵਰਕਰ ਖੁਦ ਹੀ ਹੈ ਨਾ ਇਹ ਕੋਸ਼ਿਸ਼ ਕਰ ਰਿਹਾ ਕਿ raja waring ਬਣ ਕੇ ਹੀ ਜਿਹੜੀ ਇਲੈਕਸ਼ਨ ਲੜਨੀ ਹੈ ਤੇ raja waring ਨੂੰ ਜਿਤਾਉਣਾ ਹੈ, ਪਰ ਜੇਕਰ ਹਲਕਾ ਗਿੱਲ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਗਿੱਲ ਦੇ ਵਿੱਚ ਕੁਝ ਕਾਂਗਰਸੀ ਹਾਲੇ ਤੱਕ ਚੁੱਪ ਬੈਠੇ ਨੇ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਚੁੱਪ ਬੈਠਣਾ ਹੁੰਦਾ ਹੈ ਉਹ ਵੀ ਇੱਕ ਸੰਕੇਤ ਹੁੰਦਾ ਹੈ ਕਿ ਸਾਡੀਆਂ ਕੁਛ ਨਾਰਾਜ਼ਗੀਆਂ ਹੈਗੀਆਂ। ਜੇ ਸਾਡੀਆਂ ਨਾਰਾਜ਼ਗੀਆਂ ਸੁਣ ਲੈਣੀਆਂ ਸੁਣ ਲੈਣ ਸੁਣ ਲਈਆਂ ਜਾਣਗੀਆਂ ਤਾਂ ਅਸੀਂ ਪਾਰਟੀ ਦੇ ਨਾਲ ਉਸੇ ਤਰ੍ਹਾਂ ਉਸੇ ਤਰੀਕੇ ਨਾਲ ਸੇਵਾ ਕਰਾਂਗੇ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਨਿਭਾਉਂਦੇ ਰਹੇ, ਕਿਉਂਕਿ ਜਿਹੜੇ ਬੰਦੇ ਘਰੇ ਚੁੱਪ ਬੈਠੇ ਹੈ ਉਹਨਾਂ ਦੀ ਪਾਰਟੀ ਪ੍ਰਤੀ ਵਫਾਦਾਰੀ ਤੇ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ। ਔਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿੱਥੇ ਜਿੱਥੇ ਵੀ ਆਏ ਨਾਰਾਜ਼ congress ਦੇ ਵਰਕਰ ਜਾਂ ਲੀਡਰ ਸਾਹਿਬਾਨ ਜਿਹੜੇ ਬੈਠੇ ਹੈ, ਕੋਈ ਮੇਰੇ ਤੋਂ ਵੀ ਨਾਰਾਜ਼ ਹੋ ਸਕਦੇ ਆ, ਕੋਈ ਆਪ ਜਿਹੜਾ ਵੀ ਹਲਕੇ 'ਚ ਕੋਈ ਜਿਹਨੇ ਇਲੈਕਸ਼ਨ ਲੜੀ ਉਸ ਤੋਂ ਨਾਰਾਜ਼ ਹੋ ਸਕਦੇ ਆ, ਉਹਨਾਂ ਸਾਰਿਆਂ ਤੱਕ ਸੰਪਰਕ ਕੀਤਾ ਜਾ ਰਿਹਾ ਹੈ। ਨਾਲ ਨਾਲ ਬੇਨਤੀ ਵੀ ਕੀਤੀ ਜਾਂਦੀ ਹੈ। ਮੈਂ ਤੁਹਾਡੇ ਚੈਨਲ ਰਾਹੀਂ ਇਹ ਵੀ ਬੇਨਤੀ ਕਰਦਾ ਕਿ ਜੇ ਕੋਈ ਇਹੋ ਜਿਹਾ ਵਰਕਰ, ਕੋਈ ਇਹੋ ਜਿਹਾ ਲੀਡਰ ਸਾਹਿਬਾਨ ਨਾਰਾਜ਼ ਬੈਠਾ ਔਰ ਕਈ ਵਾਰ ਉਸ ਨੂੰ ਸੰਪਰਕ ਕਰਨਾ ਰਹਿ ਜਾਂਦਾ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਵੀ ਆਪਦਾ ਜਿਹੜਾ ਸੁਨੇਹਾ ਹੈਗਾ ਸਾਡੇ ਤਾਈਂ ਪਹੁੰਚਾਉਣ। ਅਸੀਂ ਬਿਲਕੁਲ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਉਹਨਾਂ ਨੂੰ ਚੋਣ ਮੁਹਿੰਮ ਦੇ ਵਿੱਚ ਕੁੱਦਣ ਲਈ ਲਾਮਬੰਦ ਕਰਾਂਗੇ।
ਸੰਧੂ ਸਾਹਿਬ, ਜੇਕਰ ਗੱਲ ਕੀਤੀ ਜਾਵੇ ਹਲਕਾ ਦਾਖਾ ਦੇ ਉਹਨਾਂ ਕਾਂਗਰਸੀਆਂ ਦੀ, ਆਪਾਂ ਗੱਲ ਕਰਦੇ ਹਾਂ ਸਰਪੰਚ ਭਾਈਚਾਰੇ ਦੀ, ਜਿਸ ਸਮੇਂ ਸਰਕਾਰ ਚੇਂਜ ਹੋਈ ਤਾਂ ਕੁਝ ਸਰਪੰਚ ਭਾਈਚਾਰਾ ਇਹੋ ਜਿਹਾ ਸੀ ਕਿ ਜਿਨ੍ਹਾਂ ਦੇ ਉੱਤੇ ਮੌਜੂਦਾ ਸਰਕਾਰ ਨੇ ਸਿੱਧਾ ਹੀ ਅਟੈਕ ਕੀਤਾ ਤੇ ਉਹਨਾਂ ਨੂੰ ਬਹੁਤ ਪਰੇਸ਼ਾਨੀਆਂ ਆਈਆਂ, ਪਰ ਉਹਨਾਂ ਦੀ ਨਾਰਾਜ਼ਗੀ ਇਹ ਹੈ ਕਿ ਦਾਖਾ ਦੇ ਕਾਂਗਰਸੀ ਦਫ਼ਤਰ ਵਿੱਚੋਂ ਕਿਸੇ ਵੀ ਪ੍ਰਕਾਰ ਦਾ ਉਹਨਾਂ ਨੂੰ ਸਹਿਯੋਗ ਨਹੀਂ ਕੀਤਾ ਗਿਆ, ਜਿਸ ਦੇ ਕਾਰਨ ਉਹ ਨਾਰਾਜ਼ ਨੇ। ਉਹਨਾਂ ਦੀ ਘਰ ਵਾਪਸੀ ਬਾਰੇ ਕਿਵੇਂ ਕਹੋਗੇ?
ਪਹਿਲੀ ਗੱਲ ਤਾਂ ਕੋਈ ਘਰ ਛੱਡ ਕੇ ਗਿਆ ਹੀ ਨਹੀਂ, ਪਰ ਕਿਆ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਭੁੱਲ ਗਏ ਕਿ ਜਦੋਂ ਸਰਕਾਰ ਬਦਲੀ ਔਰ ਉਸ ਤੋਂ ਥੋੜ੍ਹੇ ਸਮੇਂ ਬਾਅਦ ਹੀ ਸਭ ਤੋਂ ਪਹਿਲਾਂ ਜਿਹੜਾ ਹਮਲਾ ਹੋਇਆ ਇੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਹੈ ਉਹਨਾਂ ਦੇ ਜ਼ਰੀਏ, ਉਹ ਮੇਰੇ ਤੇ ਹੋਇਆ। ਔਰ ਕੁਦਰਤੀ ਗੱਲ ਹੈ ਕਿ ਜਦੋਂ ਮੇਰੇ ਤੇ ਕੀਤਾ ਤੇ ਜਿਹੜੇ ਨਾਲ ਪਾਰਟੀ ਦੇ ਬੁਲੰਦ ਹੌਸਲਿਆਂ ਵਾਲੇ ਸਰਪੰਚ ਸਾਹਿਬਾਨ ਸੀ, ਜਿਨ੍ਹਾਂ ਨੇ ਪਾਰਟੀ ਲਈ ਬਹੁਤ ਸੇਵਾ ਕੀਤੀ ਔਰ ਅੱਜ ਵੀ ਕਰ ਰਹੇ ਹੈ, ਉਹਨਾਂ ਤੇ ਵੀ ਹਮਲੇ ਹੋਏ। ਤੇ ਕੁਛ ਹੱਦ ਤੱਕ ਉਹਨਾਂ ਦਾ ਗੁੱਸਾ ਜਾਇਜ਼ ਹੋ ਸਕਦਾ ਕਿਉਂਕਿ ਸੱਤ ਅੱਠ ਮਹੀਨਿਆਂ ਬਾਅਦ ਜਾ ਕੇ ਮੈਨੂੰ ਜ਼ਮਾਨਤ ਮਿਲੀ ਸੀ, ਜਿਸ ਕਰਕੇ ਮੈਂ ਵੀ ਉਸ ਟਾਈਮ, ਕਿਉਂਕਿ ਪੁਲਿਸ ਦਾ, ਪ੍ਰਸ਼ਾਸਨ ਦਾ ਬਹੁਤ ਵੱਡਾ ਤਕੜਾ ਪ੍ਰੈਸ਼ਰ ਸੀਗਾ ਕੋਈ ਹੋਰ ਕੁਛ ਕਰਕੇ ਵੀ ਕਰਨ ਦਾ। ਪਰ ਮੈਂ ਫਿਰ ਉਹੀ ਗੱਲ ਦੁਹਰਾਉਣੀ ਚਾਹੁੰਦਾ ਕਿ ਇਹਨਾਂ ਸਾਰੇ ਭਰਾਵਾਂ ਤੱਕ ਬਿਲਕੁਲ ਲਗਾਤਾਰ ਸੰਪਰਕ ਬਣਾਇਆ ਜਾ ਰਿਹਾ ਹੈਗਾ। ਦੋ ਚਾਰ ਸਾਡੇ ਭਰਾ ਇਹੋ ਜਿਹੇ ਹੈਗੇ ਆ, ਉਹਨਾਂ ਤੱਕ ਪਹੁੰਚ ਕਰ ਦਿੱਤੀ ਗਈ ਹੈਗੀ ਔਰ ਮੈਂ ਆਸ ਕਰਦਾ ਔਰ ਮੈਨੂੰ ਵਿਸ਼ਵਾਸ ਹੈਗਾ ਕਿ ਉਹ congress ਪਾਰਟੀ ਦੀ ਮਜ਼ਬੂਤੀ ਲਈ ਅਮਰਿੰਦਰ ਸਿੰਘ raja waring ਜੀ ਦੀ ਇਸ ਜਿਹਨੂੰ ਕਹਿੰਦੇ ਹੈਗੇ ਆ ਬੜੀ ਫੈਸਲਾਕੁਨ ਲੜਾਈ ਦੇ ਵਿੱਚ ਉਹ ਆਪਦਾ ਅਹਿਮ ਯੋਗਦਾਨ ਪਾਉਣਗੇ।
ਜੇਕਰ ਗੱਲ ਕੀਤੀ ਜਾਵੇ ਦੋ ਹਜ਼ਾਰ ਬਾਈ ਦੀ ਤੇ ਇਹ ਚਾਨਣਾ ਪਾਓ, ਦੋ ਹਜ਼ਾਰ ਬਾਈ ਦੇ ਵਿੱਚ ਹਲਕਾ ਦਾਖਾ ਦੀ ਹੀ ਗੱਲ ਕਰੀਏ ਤਾਂ ਕਾਂਗਰਸੀ ਨੇ ਹੀ ਕਾਂਗਰਸੀ ਦੀ ਪਿੱਠ ਦੇ ਵਿੱਚ ਛੁਰੀ ਮਾਰੀ ਸੀ, ਤੇ ਆਉਣ ਵਾਲੀ ਇਲੈਕਸ਼ਨ ਜਿਸ ਦੇ ਵਿੱਚ raja waring ਉਮੀਦਵਾਰ ਨੇ ਬਤੌਰ ਐਮਪੀ congress ਵੱਲੋਂ, ਆਉਣ ਵਾਲੇ ਸਮੇਂ ਵਿੱਚ ਉਹੀ ਕੰਮ ਦੁਬਾਰਾ ਰਿਪੀਟ ਨਾ ਹੋਵੇ, ਉਹਦੇ ਲਈ ਕੀ ਵਿਉਂਤਬੰਦੀ ਹੈ?
ਦੇਖੋ, ਕਿਸੇ ਨੇ ਪਿੱਠ 'ਚ ਛੁਰਾ ਮਾਰਨਾ ਇਹ ਉਹਦੀ ਫਿਤਰਤ ਹੋ ਸਕਦੀ ਹੈ, ਪਾਰਟੀ ਨੂੰ ਆਪਾਂ ਇੱਕ ਮਾਂ ਦਾ ਦਰਜਾ ਦਿੱਤਾ ਹੁੰਦਾ। ਮਾਂ ਆਪਦੇ ਬੱਚਿਆਂ ਦੇ ਵਿੱਚ ਜੇ ਗਲਤੀ ਵੀ ਕੋਈ ਕਰ ਲੇ ਤਾਂ ਮਾਂ ਦਾ ਹਿਰਦਾ ਬਹੁਤ ਵੱਡਾ ਹੁੰਦਾ, ਉਹ ਮਾਫੀ ਦੇਣ ਦੇ ਵਿੱਚ ਵੀ ਕੋਈ ਬੜਾ ਸਮਾਂ ਨਹੀਂ ਲੈਂਦੀ। ਮੈਂ ਤਾਂ ਸਭ ਉਹਨਾਂ ਲੀਡਰ ਸਾਹਿਬਾਨਾਂ ਨੂੰ, ਉਹਨਾਂ ਵਰਕਰਾਂ ਨੂੰ ਇਹ ਬੇਨਤੀ ਕਰੂੰਗਾ ਕਿ ਕੋਈ ਚਲੋ ਕਿਸੇ ਵੀ ਕਾਰਨ ਜੋ ਦੋ ਹਜ਼ਾਰ ਬਾਈ ਦੇ ਵਿੱਚ ਪਾਰਟੀ ਦੇ ਨਾਲ ਨਹੀਂ ਚੱਲ ਸਕੇ, ਉਹਨਾਂ ਦੀ ਕੋਈ ਮਜਬੂਰੀ ਸੀ, ਵਫਾਦਾਰੀ ਨਾਲ ਨਹੀਂ ਆਪਦੀਆਂ ਸੇਵਾਵਾਂ ਨਿਭਾ ਸਕੇ, ਤਾਂ ਅੱਜ ਇੱਕ ਬਹੁਤ ਅੱਛਾ ਮੌਕਾ ਹੈਗਾ। ਬੜੀ ਸਖਤ ਜਿਹੜੀ ਹੈਗੀ ਹੈ ਲੜਾਈ ਹੈ ਇੱਥੇ, ਔਰ ਇਹ ਇੱਕ ਬੜਾ ਅੱਛਾ ਟਾਈਮ ਹੈਗਾ ਜਦੋਂ ਤੁਸੀਂ ਪਾਰਟੀ ਦਾ ਸਾਥ ਦਿਓ, ਪਾਰਟੀ ਦੇ ਵਿੱਚ ਆਪਦਾ ਵਿਸ਼ਵਾਸ ਰੱਖੋ ਔਰ ਇਸ ਜਿਹੜੀ ਚੋਣ ਮੁਹਿੰਮ ਹੈ ਉਹਦੇ ਵਿੱਚ ਆ ਕੇ ਕੁੱਦੋ।
ਜੇਕਰ ਆਪਾਂ ਗੱਲ ਕਰੀਏ ਸਰਦਾਰ ਖੰਗੂੜਾ ਜੀ ਦੀ, ਤੇ ਖੰਗੂੜਾ ਜੀ ਐਨ ਮੌਕੇ ਦੇ ਉੱਤੇ ਦੋ ਹਜ਼ਾਰ ਬਾਈ ਦੇ ਵਿੱਚ ਰਾਤੋਂ ਰਾਤ ਤੁਹਾਨੂੰ ਛੱਡ ਕੇ ਚਲੇ ਗਏ ਸੀ, ਤੇ ਹੁਣ ਜੇਕਰ ਗੱਲ ਕਰੀਏ ਹੁਣ ਉਹ ਘਰ ਵਾਪਸੀ ਕਰ ਰਹੇ ਨੇ, ਇਹਦੇ ਬਾਰੇ ਕੀ ਕਹੋਗੇ?
ਮੈਂ welcome ਕਰੂੰਗਾ ਜੀ। ਮੈਂ ਤਾਂ ਪਹਿਲੇ ਤੁਹਾਨੂੰ ਉਸ ਤੋਂ ਬਾਅਦ ਸਵਾਲ ਤੋਂ ਪਹਿਲਾਂ ਤੁਸੀਂ ਮੈਨੂੰ ਪੁੱਛ ਹੀ ਚੁੱਕੇ ਸੀ ਇਹ ਸਵਾਲ ਵੀ, ਜਿਹੜੇ ਚਲੇ ਗਏ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ। ਪਾਰਟੀ 'ਚ ਆ ਗਈ ਹੈ, ਪਾਰਟੀ ਦੇ ਹਿੱਤ ਲਈ ਮੈਂ ਆਸ ਕਰਦਾ ਕਿ ਉਹ ਕੰਮ ਕਰਨਗੇ। ਜਿਹੜੇ ਅੰਕਲ ਖੰਗੂੜਾ ਅੰਕਲ, ਉਹਨਾਂ ਦੇ ਫਾਦਰ ਸਾਹਿਬ ਬਹੁਤ ਸਤਿਕਾਰਯੋਗ ਸ਼ਖਸੀਅਤ ਹਨ। ਮੈਂ ਉਹਨਾਂ ਦੀ ਤਹਿ ਦਿਲੋਂ ਆਦਰ ਕਰਦਾ ਸੀ ਔਰ ਕਰਦਾ ਹੈਗਾ। ਪਾਰਟੀ ਛੱਡ ਕੇ ਕਿਉਂ ਗਏ, ਕੀ ਮਜਬੂਰੀ ਸੀ, ਕੀ ਮਿਲਿਆ ਉਹਨਾਂ ਨੂੰ, ਕੀ ਨਹੀਂ ਮਿਲਿਆ, ਮੈਂ ਉਸ ਤੋਂ ਬਾਰੇ ਜ਼ਿਆਦਾ ਟਿੱਪਣੀ ਨਹੀਂ ਕਰ ਸਕਦਾ ਕਿਉਂਕਿ ਇਹ ਜਵਾਬ ਉਹੀ ਦੇ ਸਕਦੇ ਆ। ਅੱਜ ਦੀ ਘੜੀ 'ਚ ਜੋ ਪਾਰਟੀ 'ਚ ਆਏ ਹੈਗੇ ਆ ਔਰ ਪਾਰਟੀ ਦੇ ਪ੍ਰਧਾਨ ਔਰ ਸਾਡੇ ਜਿਹੜੇ ਪੰਜਾਬ ਪ੍ਰਦੇਸ਼ congress ਕਮੇਟੀ ਦੇ ਕੁੱਲ ਹਿੰਦ congress ਵੱਲੋਂ ਇੰਚਾਰਜ ਲਾਏ ਗਏ ਦਵਿੰਦਰ ਯਾਦਵ ਜੀ, ਜੇ ਉਹਨਾਂ ਨੇ ਉਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਆਖਿਆ ਤੇ ਮੈਂ ਵੀ ਉਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਆਖਦਾ।
ਤੁਹਾਡੇ ਨਾਲ ਲੋਕਾਂ ਦਾ ਇੱਕ ਸਵਾਲ ਹੈ ਜਿਹੜਾ ਉਹ ਸਾਂਝਾ ਕਰਦੇ ਆ, ਕਿਉਂਕਿ ਹੁਣ ਖੰਗੂੜਾ ਜੀ ਦੀ ਘਰ ਵਾਪਸੀ ਦੇ ਉੱਤੇ ਲੋਕਾਂ ਦੇ ਇਹ ਸਵਾਲ ਨੇ ਤੁਹਾਡੇ ਰਿਗਾਰਡਿੰਗ, ਤੇ ਸਾਨੂੰ ਜਨਤਾ ਕਹਿੰਦੀ ਵੀ ਸੀ ਕਿ ਜਦੋਂ ਕੈਪਟਨ ਸੰਦੀਪ ਸੰਧੂ ਮਿਲਣ ਤਾਂ ਉਹਨਾਂ ਦੇ ਨਾਲ ਇਹ ਸਵਾਲ ਜ਼ਰੂਰ ਪੁੱਛਿਓ। ਜੇਕਰ ਗੱਲ ਕੀਤੀ ਜਾਵੇ ਖੰਗੂੜਾ ਜੀ ਦੀ, ਕਿਉਂਕਿ ਕੁਝ ਵੋਟਾਂ ਦਾ ਹੀ ਫਰਕ ਪਿਆ ਹਲਕਾ ਦਾਖਾ ਦੇ ਐਮਐਲਏ ਕੈਪਟਨ ਸੰਦੀਪ ਸੰਧੂ ਨੂੰ ਬਣਨ ਦੇ ਲਈ, ਬਟ ਅੱਜ ਖੰਗੂੜਾ ਜੀ ਦੀ ਘਰ ਵਾਪਸੀ ਜਿਸ ਤਰ੍ਹਾਂ ਹੋ ਰਹੀ ਹੈ ਤੇ ਕੁਝ ਲੋਕ ਨੇ ਜਿਹੜੇ ਉਹ ਨਾਰਾਜ਼ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਜੇ ਤਾਂ ਮੇਰੇ ਨਾਲ ਨਾਰਾਜ਼ ਹੈ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਮੇਰੇ ਤੋਂ ਜੇ ਕੋਈ ਗਲਤੀ ਹੋਈ ਹੈ ਮੈਨੂੰ ਮਾਫ ਕਰਨ, ਮੈਂ ਆਪਦੀ ਗਲਤੀ ਵਿੱਚ ਸੁਧਾਰ ਲਿਆਉਂਗਾ, ਪਾਰਟੀ ਦੇ ਵਿੱਚ ਆ ਕੇ ਉਸੇ ਤਰੀਕੇ ਨਾਲ ਸੇਵਾ ਕਰਨ। ਜੇ ਕਈ ਬੰਦੇ ਖੰਗੂੜਾ ਸਾਹਿਬ ਦੇ ਨਾਲ ਗਏ ਸੀ, ਕਿਉਂਕਿ ਉਹ ਹੁਣ ਪਾਰਟੀ 'ਚ ਵਾਪਸ ਆ ਚੁੱਕੀ ਹੈ, ਉਹਨਾਂ ਨੂੰ ਵੀ ਉਹ ਸੋਚ ਬਣਾ ਲੈਣੀ ਚਾਹੀਦੀ ਹੈਗੀ ਹੈ। ਮੁੱਕਦੀ ਗੱਲ ਇਹ ਹੈਗੀ ਹੈ ਕਿ ਜਦੋਂ ਇਲੈਕਸ਼ਨ ਦਾ ਸਮਾਂ ਆਉਂਦਾ ਹੈ, ਉਦੋਂ ਆਪਾਂ ਆਪਦੇ ਜਿਹੜੇ ਇਹੋ ਜਿਹੇ ਗੁੱਸੇ ਗਿਲੇ ਹੁੰਦੇ ਹੈ, ਬੋਲ ਵੀ ਪੈਂਦੇ ਹੈ, ਕੱਢ ਵੀ ਦਿੰਦੇ ਹੈ ਤੇ ਫਿਰ ਮੰਨ ਵੀ ਜਾਂਦੇ ਹੈ। ਤੇ ਮੈਂ ਤਾਂ ਸਭ ਨੂੰ ਇਹੀ ਬੇਨਤੀ ਕਰੂੰਗਾ ਕਿ ਇਸ ਸਮੇਂ ਦੇ ਵਿੱਚ ਪਾਰਟੀ ਦਾ ਹੱਥ ਮਜ਼ਬੂਤ ਕਰੋ, ਪੁਰਾਣੇ ਜਿਹੜੇ ਗਿਲੇ ਸ਼ਿਕਵੇ ਆ ਉਹਨਾਂ ਨੂੰ ਭੁਲਾਓ, ਕਮੀਆਂ ਪੇਸ਼ੀਆਂ ਜੇ ਲੀਡਰਾਂ 'ਚ ਰਹਿ ਗਈਆਂ ਉਹਨਾਂ ਵੱਲ ਧਿਆਨ ਨਾ ਦੇ ਕੇ ਜਿਹੜਾ ਤੁਸੀਂ ਆਪਦੇ ਆਪ ਨੂੰ ਪਾਰਟੀ ਪ੍ਰਤੀ ਸਮਰਪਿਤ ਕੀਤਾ ਹੈਗਾ, ਉਸ ਸੋਚ ਦੇ ਨਾਲ ਪਾਰਟੀ ਦੀ ਮਦਦ ਕਰੋ।
ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਗੱਲ ਆਖੀ ਹੈ ਕਿ ਪਾਰਟੀ ਜਿਹੜੀ ਹੈ ਵਰਕਰ ਦੀ ਔਰ ਲੀਡਰ ਦੀ ਮਾਂ ਹੁੰਦੀ ਹੈ, ਔਰ ਤੁਸੀਂ ਨਾਲ ਹੀ ਹੁਣੇ ਜਸਟ ਕਹਿ ਕਹਿ ਕੇ ਹਟੇ ਹੋ ਕਿ ਚੋਣਾਂ ਦੇ ਦੌਰਾਨ ਬਹੁਤ ਕੁਝ ਹੁੰਦਾ, ਪਰ ਜੇਕਰ ਗੱਲ ਕੀਤੀ ਜਾਵੇ ਰਵਨੀਤ ਸਿੰਘ bittu ਦੀ, ਤਾਂ ਰਵਨੀਤ ਸਿੰਘ bittu ਨੇ ਜਿਸ ਤਰ੍ਹਾਂ ਇੱਕਦਮ ਪਲਟੀ ਮਾਰੀ, ਤੇ ਕੀ ਰਵਨੀਤ ਸਿੰਘ bittu ਨੂੰ ਆਪਣੀ ਮਾਂ ਸੌਤੇਲੀ ਲੱਗੀ?
ਦੇਖੋ ਮੈਮ, ਉਹਨਾਂ ਦੀਆਂ ਕੀ ਮਜਬੂਰੀਆਂ ਰਹੀਆਂ ਪਰਿਵਾਰਕ ਤੌਰ ਤੇ। ਸਰਦਾਰ ਬੇਅੰਤ ਸਿੰਘ ਦਾ ਪਰਿਵਾਰ congress ਪਾਰਟੀ ਨਾਲ ਚਾਰ ਪੰਜ ਦਹਾਕਿਆਂ ਤੋਂ ਜੁੜਿਆ ਹੋਇਆ ਪਰਿਵਾਰ, ਅੱਜ ਵੀ ਸਰਦਾਰ ਤੇਜ ਪ੍ਰਕਾਸ਼ ਸਿੰਘ ਜੀ, ਸਰਦਾਰ ਗੁਰਕੀਰਤ ਸਿੰਘ ਜੀ ਪਾਰਟੀ ਦਾ ਹਿੱਸਾ ਹਨ ਔਰ ਪਾਰਟੀ ਪ੍ਰਤੀ ਉਹਨਾਂ ਦੀ ਵਫਾਦਾਰੀ ਦੇ ਵਿੱਚ ਕੋਈ ਕਮੀ ਨਹੀਂ ਹੈ। ਦਿਨ ਰਾਤ ਮਿਹਨਤ ਕਰ ਰਹੇ ਆ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕਾ ਵਿੱਚ, ਖਾਸ ਤੌਰ ਤੇ ਖੰਨਾ ਤੋਂ, ਕਿ ਪਾਰਟੀ ਨੂੰ ਇੱਕ ਅੱਛੀ ਜਿੱਤ ਦਿਲਾਈ ਜਾ ਸਕੇ। bittu ਜੀ ਨੇ ਕੀ ਸੋਚ ਰੱਖੀ, ਕਿਉਂਕਿ ਦਸ ਸਾਲ ਉਹ ਇੱਥੇ ਐਮਪੀ ਰਹੇ ਹੈਗੇ ਆ ਔਰ ਦਸ ਸਾਲਾਂ ਦੀ ਜਿਹੜੀ ਕਾਰਗੁਜ਼ਾਰੀ ਸੀ ਉਹਦਾ ਰਿਪੋਰਟ ਕਾਰਡ ਜਾਂ ਉਹਦਾ ਸੋਚ, ਉਹਦੀ ਇਨਫੋਰਮੇਸ਼ਨ ਉਹਨਾਂ ਕੋਲ ਅਵੇਲੇਬਲ ਸੀਗੀ। ਔਰ ਜਿਹੜਾ ਉਹਨਾਂ ਦਾ ਪਾਰਟੀ ਵਿੱਚੋਂ ਛੱਡ ਕੇ ਦੂਜੀ ਪਾਰਟੀ ਵਿੱਚ ਚਲੇ ਜਾਣਾ, ਉਹ ਵੀ ਭਾਰਤੀ ਜਨਤਾ ਪਾਰਟੀ ਜਿਹਦਾ ਪੰਜਾਬ ਨਾਲ ਇੱਕ ਰਿਸ਼ਤਾ, ਇੱਕ ਸੌਤੇਲੇ, ਜਿਹੜਾ ਤੁਸੀਂ ਵਰਡ ਸੌਤੇਲਾ ਯੂਜ਼ ਕੀਤਾ ਹੈ, ਉਹ ਵਾਲਾ ਰਿਹਾ ਹੈਗਾ ਪਿਛਲੇ ਚਾਰ ਪੰਜ ਸਾਲਾਂ 'ਚ, ਭਾਵੇਂ ਕਾਲੇ ਕਾਨੂੰਨ ਲੈ ਲਈਏ, ਭਾਵੇਂ ਮਹਿੰਗਾਈ ਲੈ ਲਈਏ, ਭਾਵੇਂ ਬੀ ਐਸ ਐਫ ਨੂੰ ਹੌਲੀ ਹੌਲੀ ਕਰਕੇ ਜ਼ਿਆਦਾ ਏਰੀਆ ਦੇ ਵਿੱਚ ਤਾਕਤ ਦੇਣ ਦੀ ਗੱਲ ਕਰ ਲਈਏ, ਉਹ ਹੋਰ ਬੜੀਆਂ ਗੱਲਾਂ ਹੈਗੀਆਂ। ਇਹ ਸਵਾਲ ਸਹੀ ਮਾਇਨੇ 'ਚ ਉਹੀ ਜਵਾਬ ਦੇ ਸਕਦੇ ਆ, ਪਰ ਮੈਂ ਮਹਿਸੂਸ ਕਰਦਾ ਕਿ ਸਰਦਾਰ ਰਵਨੀਤ ਸਿੰਘ bittu ਜੀ ਨੂੰ ਪਾਰਟੀ ਨੇ ਬਤੌਰ ਪੰਜਾਬ ਯੂਥ congress ਦੀ ਪ੍ਰਧਾਨਗੀ ਤੋਂ ਲੈ ਕੇ ਹੁਣ ਐਮਪੀ ਤਿੰਨ ਵਾਰੀ ਜਿਤਾਇਆ। ਪਹਿਲੀ ਵਾਰ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜੇ, ਫਿਰ ਕੁਝ ਕਾਰਨਾਂ ਕਰਕੇ ਉਹ ਅਨੰਦਪੁਰ ਸਾਹਿਬ ਤੋਂ ਲੁਧਿਆਣਾ ਆ ਗਏ। ਲੁਧਿਆਣੇ ਦੋ ਵਾਰੀ ਉਹਨਾਂ ਨੇ ਇਲੈਕਸ਼ਨ ਲੜੀ ਔਰ ਸਾਰੇ ਵਰਕਰਾਂ ਨੇ, ਜਿੰਨੇ ਵੀ ਵਰਕਰ ਹੈਗੇ ਆ ਇਸ ਲੋਕ ਸਭਾ ਦੇ ਔਰ ਜਿੰਨੇ ਲੀਡਰ ਸਾਹਿਬਾਨ ਹੈਗੇ ਆ, ਸਭ ਨੇ ਦਿਨ ਰਾਤ ਕਰਕੇ ਉਹਨਾਂ ਦੀ ਉਹਨਾਂ ਨੂੰ ਐਮਪੀ ਬਣਾਉਣ ਵਿੱਚ ਅਹਿਮ ਯੋਗਦਾਨ ਪਾਇਆ। ਅਫਸੋਸ ਹੈ, ਬਹੁਤ ਅਫਸੋਸ ਹੈ ਕਿ ਅੱਜ ਉਹ ਪਾਰਟੀ ਦਾ ਹਿੱਸਾ ਨਹੀਂ ਹਨ ਔਰ ਇੱਕ ਇਹੋ ਜਿਹੀ ਪਾਰਟੀ ਦਾ ਹਿੱਸਾ ਬਣ ਗਏ ਹਨ ਜਿਨ੍ਹਾਂ ਦੀ ਬੁਨਿਆਦੀ ਸੋਚ congress ਨਾਲੋਂ ਕਿਤੇ ਵੱਖਰੀ ਹੈ, ਕਿਤੇ ਵੱਖਰੀ ਹੈ ਉਹ ਸੋਚ ਜਿਹੜੀ ਸੋਚ ਨਾਲ bittu ਜੀ ਦਾ ਬਾਕੀ ਪਰਿਵਾਰ ਜੁੜਿਆ ਹੋਇਆ।
ਜੇਕਰ ਆਪਾਂ ਹਲਕਾ ਦਾਖਾ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਬਾਅਦ ਕੀ ਕਾਰਨ ਹੈ ਕਿ ਹਲਕਾ ਦਾਖਾ ਦੇ ਜਿਹੜੇ ਕਾਂਗਰਸੀ ਆ ਉਹ ਦਲ ਬਦਲ ਕੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ, ਜਦੋਂ ਕਿ ਅਕਾਲੀਆਂ ਦੀ ਗੱਲ ਕਰੀਏ ਉਹਨਾਂ ਦਾ ਐਜ਼ it is he stand ਹੈ?
ਨਹੀਂ, ਮੇਰੇ ਹਿਸਾਬ ਦੇ ਨਾਲ ਮੈਂ ਇਹੋ ਜਿਹਾ ਲੇਖਾ ਜੋਖਾ ਕੀਤਾ ਨਹੀਂ ਕਿ ਅਕਾਲੀ ਦਲ ਦੇ ਗਏ ਕਿ ਨਹੀਂ ਗਏ ਜਾਂ congress ਦੇ ਗਏ ਕਿ ਨਹੀਂ ਗਏ, ਪਰ ਜਿਵੇਂ ਮੈਂ ਆਖਿਆ ਹੈਗਾ, ਇਹ ਫੈਸਲਾ ਉਹੀ ਇਨਸਾਨ ਕਰ ਸਕਦਾ ਹੈਗਾ ਜਿਹੜਾ ਪਾਰਟੀ ਛੱਡ ਕੇ ਜਾਂਦਾ ਹੈ, ਜਿਹਨੂੰ ਤਾਕਤ ਜਾਣ ਤੋਂ ਬਾਅਦ ਤਾਕਤ ਦੇ ਬਗੈਰ ਰਹਿਣ ਦਾ ਤਰੀਕ ਤਰੋ ਤਰੀਕਾ ਨਹੀਂ ਆਉਂਦਾ ਹੁੰਦਾ। ਨਹੀਂ ਤਾਂ ਆਮ ਤੌਰ 'ਤੇ congress ਵਰਕਰ ਇੱਥੇ congress ਪਾਰਟੀ ਨੂੰ ਪੰਤਾਲੀ ਹਜ਼ਾਰ ਦੇ ਆਸ-ਪਾਸ ਵੋਟ ਪਈ ਹੋਵੇ ਤੇ ਦਸ, ਪੰਦਰਾਂ, ਵੀਹ ਜਾਣੇ ਵੀ ਪਾਰਟੀ ਨੂੰ ਅਲਵਿਦਾ ਕਹਿ ਕੇ ਚਲੇ ਜਾਣ, ਉਹਦੇ ਵਿੱਚੋਂ ਪੰਜ ਸੱਤ ਹੁਣ ਤਾਂ ਵਾਪਸ ਵੀ ਆ ਗਏ ਹੈਗੇ ਆ ਮੇਰੇ ਖਿਆਲ 'ਚ। ਅਫਸੋਸ ਮੈਨੂੰ ਉਹਨਾਂ ਪ੍ਰਤੀ ਹੋਊਗਾ ਕਿਉਂਕਿ ਪਾਰਟੀ ਨੇ ਉਹਨਾਂ ਨੂੰ ਪਿਛਲੇ ਢਾਈ ਸਾਲਾਂ 'ਚ ਜਦੋਂ ਸਰਕਾਰ ਉੱਨੀ ਤੋਂ ਬਾਈ ਤੋਂ ਲੈ ਕੇ, ਮੈਂ ਨਹੀਂ ਮੰਨਦਾ ਕਿ ਕਿਸੇ ਗੱਲ ਦੀ ਵੀ ਕੋਈ ਪਾਰਟੀ ਨੇ ਕਮੀ ਰੱਖੀ ਸੀ ਉਹਨਾਂ ਦੀ ਜ਼ਰੂਰਤਾਂ ਨੂੰ ਲੈ ਕੇ।
ਸੰਧੂ ਜੀ, ਜੇਕਰ ਦਾਖਾ ਦੀ ਹੀ ਗੱਲ ਕਰਦੇ ਹਾਂ ਆਪਾਂ ਦੁਬਾਰਾ, ਦਾਖਾ ਦੇ ਜਿਹੜੇ ਤੁਹਾਡੇ ਆਪਣੇ ਪਰਿਵਾਰ ਦੇ ਹਨਾ ਕਾਂਗਰਸੀ ਸਰਪੰਚ ਭਾਈਚਾਰਾ ਤੇ ਵਰਕਰ ਜਿਹੜੇ ਨਾਰਾਜ਼ ਹੋ ਕੇ, ਨਿਰਾਸ਼ ਹੋ ਕੇ ਕਿ ਕਿਸੇ ਵੀ ਗੁੱਸੇ ਗਿਲੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਤੇ ਉਹਨਾਂ ਦੇ ਘਰ ਵਾਪਸੀ ਦੇ ਲਈ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਹੁਣ ਬੜਾ ਇੱਕ ਅੱਛਾ ਵਕਤ ਹੈਗਾ। ਕਹਿੰਦੇ ਹੁੰਦੇ ਆ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਏ, ਉਹਨੂੰ ਭੁੱਲਿਆ ਨਹੀਂ ਮੰਨਦੇ। ਬਹੁਤ ਅੱਛਾ ਸਮਾਂ ਹੈਗਾ ਕਿ ਹੁਣ ਤੁਸੀਂ ਦੁਬਾਰਾ ਇੱਕ ਵਾਰੀ ਪਾਰਟੀ ਦਾ ਹਿੱਸਾ ਬਣ ਕੇ ਇਹ ਜਿਹੜੀ ਬਹੁਤ ਵੱਡੀ ਲੜਾਈ ਆਪਾਂ ਲੜ ਰਹੇ ਹੈਗੇ ਆ ਫਿਰਕੂ ਪ੍ਰਸਤੀ ਦੇ ਖਿਲਾਫ, ਉਹਦੇ ਵਿੱਚ ਤੁਸੀਂ ਅਹਿਮ ਯੋਗਦਾਨ ਪਾ ਸਕਦੇ ਹੋ, ਕਿਉਂਕਿ ਪੂਰੇ ਦੇਸ਼ ਦੇ ਵਿੱਚ congress ਪਾਰਟੀ ਹੀ ਇੱਕ ਇਕੱਲੀ ਪਾਰਟੀ ਹੈ ਜਿਹੜੀ ਸਿੱਧੇ ਤੌਰ ਤੇ ਹਿੱਕ ਡਾਹ ਕੇ ਭਾਰਤੀ ਜਨਤਾ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਸਾਹਿਬਾਨ ਉਹਨਾਂ ਨਾਲ ਲੜਾਈ ਲੜ ਰਹੀ ਹੈਗੀ ਹੈ। ਸਮਾਂ ਅੱਜ ਕਿ ਤੁਸੀਂ ਪਾਰਟੀ ਦੇ ਵਿੱਚ ਵਾਪਸ ਆ ਕੇ, ਘਰ ਵਾਪਸੀ ਕਰਕੇ ਪਾਰਟੀ ਦੇ ਵਿੱਚ ਦੁਬਾਰਾ ਸੇਵਾ ਕਰੋ ਔਰ ਪਾਰਟੀ ਨੂੰ ਇਹ ਵਾਲੀ ਜਿਹੜੀ ਲੋਕ ਸਭਾ ਹੈਗੀ ਹੈ ਉਹ ਜਿਤਾਓ।
ਔਰ ਅੰਤ ਦੇ ਵਿੱਚ CT LIVE CHANNEL ਦੇ ਜ਼ਰੀਏ ਲੋਕ ਸਭਾ ਦੇ ਉਮੀਦਵਾਰ ਜ਼ਿਲ੍ਹਾ ਲੁਧਿਆਣਾ ਤੋਂ congress ਦੇ raja waring ਦੇ ਲਈ ਜ਼ਿਲ੍ਹਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਇੱਕ ਅੱਛਾ ਇਨਸਾਨ, ਮਿਹਨਤੀ ਇਨਸਾਨ, ਜਿਹੜਾ ਜਿਸ ਦਾ ਬਚਪਨ ਬੜਾ ਸੰਘਰਸ਼ਪੂਰਨ ਰਿਹਾ, ਕਿਉਂਕਿ ਛੇ ਸਾਲ ਦੀ ਏਜ ਵਿੱਚ ਮਾਤਾ ਜੀ ਚਲੇ ਗਏ, ਨੌ ਸਾਲ ਦੀ ਉਮਰ ਵਿੱਚ ਪਿਤਾ ਜੀ ਚਲੇ ਗਏ। ਇਸ ਦੇ ਬਾਵਜੂਦ ਮਿਹਨਤ ਕਰਕੇ ਇੱਕ ਇਹੋ ਜਿਹੇ ਹਲਕੇ ਵਿੱਚੋਂ ਤਿੰਨ ਵਾਰੀ ਐਮ ਐਲ ਏ ਬਣੇ ਜਿੱਥੇ ਅਕਾਲੀ ਦਲ ਦਾ ਪੱਤੀ ਬੱਤੀ ਸਾਲ ਰਾਜ ਰਿਹਾ ਹੈਗਾ। ਕਾਰਨ ਕੀ ਸੀ? ਕਿਉਂਕਿ ਮਿਹਨਤ ਕਰਨ ਵਾਲੇ ਹੈ, ਲੋਕਾਂ ਨਾਲ ਜੁੜਨ ਵਾਲੇ ਹੈ, ਔਰ ਅੱਜ ਪਾਰਟੀ ਨੇ ਉਹਨਾਂ ਨੂੰ ਇੱਕ ਅਹਿਮ ਡਿਊਟੀ ਲਾਈ ਹੈਗੀ ਉਹਨਾਂ ਨੂੰ ਕਿ ਤੁਸੀਂ ਲੁਧਿਆਣੇ ਆ ਕੇ ਆਪਦੀ ਕਰਮ ਭੂਮੀ ਬਣਾ ਕੇ ਜਿਹੜੇ ਪਾਰਟੀ ਨੂੰ ਅਲਵਿਦਾ ਕਹਿ ਗਏ, ਸਭ ਕੁਛ ਉਹਨਾਂ ਨੂੰ ਦਿੱਤਿਆਂ ਹੋਣ ਦੇ ਬਾਵਜੂਦ, ਉਹਨਾਂ ਦੇ ਖਿਲਾਫ ਤੁਸੀਂ ਲੜਾਈ ਲੜੋ। ਔਰ ਇਸ ਲੜਾਈ ਦੇ ਵਿੱਚ ਮੈਂ ਸਾਰੇ ਲੁਧਿਆਣਾ ਦੇ ਜਿਹੜੇ ਵਾਸੀ ਹੈਗੇ ਉਹਨੂੰ ਅਪੀਲ ਕਰਦਾ ਕਿ ਇਸ ਲੜਾਈ ਵਿੱਚ ਤੁਸੀਂ congress ਪਾਰਟੀ ਦਾ, ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਔਰ ਲੋਕ ਸਭਾ ਲੁਧਿਆਣਾ ਤੋਂ ਸਾਡੇ ਉਮੀਦਵਾਰ ਅਮਰਿੰਦਰ ਸਿੰਘ raja waring ਜੀ ਦਾ ਸਾਥ ਦਿਓ, ਕਿਉਂਕਿ ਜਿਹੜੀ ਇਹ ਲੜਾਈ ਹੈਗੀ ਹੈ, ਇਹ ਲੜਾਈ ਇਕੱਲੀ ਲੁਧਿਆਣਾ ਜਾਂ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੀ ਹੈ। ਦੇਸ਼ ਦੇ ਵਿੱਚ ਦੋ ਸੋਚਾਂ ਹਨ, ਇੱਕ ਫਿਰਕਾ ਪ੍ਰਸਤੀ ਵਾਲੀ ਸੋਚ ਹੈ, ਇੱਕ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਣ ਵਾਲੀ ਸੋਚ ਹੈ, ਜੋ ਕਿ congress ਪਾਰਟੀ ਦੀ ਸੋਚ ਹੈ, ਜਿਸ ਨੂੰ rahul gandhi ਜੀ ਨੇ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਪੈਦਲ ਚੱਲ ਕੇ ਵੀ ਲੋਕਾਂ ਵਿੱਚ ਇਹ ਫਜ਼ਾ ਦੇ ਵਿੱਚ ਉਹਨਾਂ ਨੇ ਗੱਲ ਰੱਖੀ ਹੈਗੀ ਹੈ। ਸੋ ਇਸ ਲੜਾਈ ਦੇ ਵਿੱਚ ਤੁਹਾਨੂੰ ਤੁਸੀਂ ਆਪਦੀ ਵੋਟ ਖਰਾਬ ਨਾ ਕਰਿਓ। ਜੋ ਸੋਚ ਹੈ, ਜੇ ਤੁਹਾਡੀ ਸੋਚ ਫਿਰਕੂ ਫਿਰਕਾ ਫਿਰਕੂ ਪ੍ਰਸਤੀ ਵਾਲੀ ਹੈ, ਉਹ ਸੋਚ ਦੇ ਨਾਲ ਪਾ ਦਿਓ, ਪਰ ਜੇ ਉਸ ਨੂੰ ਰੋਕਣਾ ਹੈ ਔਰ ਇਸ ਦੇਸ਼ ਦੇ ਵਿੱਚ ਸਦਭਾਵਨਾ ਔਰ ਆਪਸ ਭਾਈਚਾਰੇ ਵਰਗਾ ਪਿਆਰ ਰੱਖਣਾ ਹੈ, ਫਿਰ ਤੁਹਾਨੂੰ ਫੈਸਲਾ ਕਰਨਾ ਪੈਣਾ ਕਿ ਸਿਰਫ ਤੇ ਸਿਰਫ ਇੱਕ ਹੀ ਚੋਣ ਨਿਸ਼ਾਨ, ਇੱਕ ਹੀ ਪਾਰਟੀ ਹੈ, congress ਪਾਰਟੀ, ਚੋਣ ਨਿਸ਼ਾਨ ਹੱਥ, ਜਿਹੜਾ ਇਹ ਵੱਡਾ ਜਿਹੜਾ ਇਸ ਟਾਈਪ ਦੀ ਲੜਾਈ ਹੈ ਉਸ ਦੇ ਵਿੱਚ ਅੱਗੇ ਨਿਕਲ ਸਕਦੀ ਹੈਗੀ ਹੈ। ਤੁਹਾਡੇ ਸਾਥ ਦੀ ਲੋੜ ਹੈ, ਉਮੀਦ ਕਰਦਾ ਤੁਸੀਂ ਸਾਰੇ ਸਾਥ ਦਿਓ।